ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਬਣੇ ਪੀਸੀਏ ਸਟੇਡੀਅਮ ਮੁੱਲਾਂਪੁਰ ਦੇ ਵਿੱਚ ਪਹਿਲੇ ਮੈਚ ਦਾ ਸ਼ਾਨਦਾਰ ਆਗਾਜ਼ ਹੋਇਆ ਤੇ ਹੁਣ ਬਾਕੀ ਮੈਚਾਂ ਦਾ Schedule ਵੀ ਇੱਥੇ ਜਾਰੀ ਹੋ ਗਿਆ ਹੈ। IPL ਦੇ ਮੁੱਲਾਂਪੁਰ ਦੇ ਪਿੰਡ ਤੀੜਾ ਦੀ ਜ਼ਮੀਨ ਤੇ ਬਣੇ ਸਟੇਡੀਅਮ ਦੇ ਵਿੱਚ ਚਾਰ ਮੈਚ ਖੇਡੇ ਜਾਣਗੇ। ਇਹ ਮੈਚ ਨੌਂ ਅਪ੍ਰੈਲ, ਤੇਰਾਂ ਅਪ੍ਰੈਲ, ਅਠਾਰਾਂ ਤੇ ਇੱਕੀ ਅਪ੍ਰੈਲ ਨੂੰ ਖੇਡੇ ਜਾਣਗੇ ਤੇ ਪੰਜਾਬ ਕਿੰਗਸ ਦੀ ਟੀਮ ਦਾ ਮੈਚ ਸਨਰਾਈਜ਼ਰਸ ਹੈਦਰਾਬਾਦ, ਪੰਜਾਬ ਰੋਇਲਸ, ਮੁੰਬਈ ਇੰਡੀਅਨਸ ਤੇ ਗੁਜਰਾਤ ਦੀ ਟੀਮ ਨਾਲ ਖੇਲੇ ਜਾਣਗੇ ਤੇ ਸਾਰੇ ਹੀ ਮੈਚ ਸ਼ਾਮ ਨੂੰ ਸਾਢੇ ਸੱਤ ਵਜੇ ਸ਼ੁਰੂ ਹੋਣਗੇ। IPL ਦਾ ਪਹਿਲਾ Schedule ਦੇ ਵਿੱਚ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਸਿਰਫ ਇੱਕ ਮੈਚ ਖੇਡਣ ਨੂੰ ਮਿਲਿਆ ਸੀ ਤੇ ਤੇਈ ਮਾਰਚ ਨੂੰ ਦੁਪਹਿਰੇ ਸਾਢੇ ਤਿੰਨ ਵਜੇ ਦਿੱਲੀ ਦੀ ਟੀਮ ਦੇ ਨਾਲ ਖੇਲਿਆ ਗਿਆ ਸੀ। ਪੰਜਾਬ ਦੀ ਟੀਮ ਇਸ ਦੇ ਵਿੱਚ ਜੇਤੂ ਰਹੀ ਤੇ ਪੰਜਾਬ ਦੀ ਟੀਮ ਦਾ ਇਹ ਪਹਿਲਾ ਮੈਚ ਸੀ। ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੱਲਾਂਪੁਰ ਦੇ ਪਿੰਡ ਤੀੜਾ ਦੀ ਜ਼ਮੀਨ ਤੇ ਬਣੇ ਇਸ ਸਟੇਡੀਅਮ ਦੇ ਵਿੱਚ ਪੰਜਾਬ ਦੀ ਟੀਮ ਨੇ IPL ਦੀ ਜਿੱਤ ਨਾਲ ਆਗਾਜ਼ ਕੀਤਾ ਤੇ ਅਗਲੇ ਆਉਣ ਵਾਲੇ ਚਾਰਾਂ ਮੈਚਾਂ ਦੇ ਵਿੱਚ ਵੀ ਟੀਮ ਦੀ ਕੋਸ਼ਿਸ਼ ਜਿੱਤ ਵਾਲੇ ਪਾਸੇ ਰਹੇਗੀ। ਤੇਈ ਮਾਰਚ ਨੂੰ ਪੰਜਾਬ ਤੇ ਦਿੱਲੀ ਦੇ ਵਿੱਚ ਹੋਏ ਮੈਚ ਨੂੰ ਵੇਖਣ ਦੇ ਲਈ ਸਟੇਡੀਅਮ ਦੇ ਵਿੱਚ ਕਾਫੀ ਵੱਡੀਆਂ ਵੱਡੀਆਂ ਕਤਾਰਾਂ ਦੇਖਣ ਨੂੰ ਮਿਲੀਆਂ ਸੀ। ਇਸ ਮੈਚ ਦੇ ਸ਼ੁਰੂ ਹੋਣ ਤੋਂ ਕਰੀਬ ਡੇਢ ਘੰਟੇ ਬਾਅਦ ਇੱਥੇ ਲੋਕ ਅੰਦਰ ਐਂਟਰੀ ਕਰਦੇ ਹੋਏ ਨਜ਼ਰ ਆਏ ਸੀ। ਉੱਥੇ ਮੋਹਾਲੀ ਦੀ ਡੀਸੀ ਅਸ਼ਿਕਾ ਜੈਨ ਵੱਲੋਂ ਵੀ ਇੱਥੇ ਆਉਣ ਵਾਲੇ ਨੌਜਵਾਨਾਂ ਨੂੰ ਆਪਣੇ VOTING ਅਧਿਕਾਰ ਦੇ ਪ੍ਰਤੀ ਵੀ ਜਾਗਰੂਕ ਕੀਤਾ ਗਿਆ ਸੀ। ਦੱਸ ਦਈਏ ਕਿ ਮੁੱਲਾਂਪੁਰ ਦੇ ਪਿੰਡ ਤੀੜਾ ਦੀ ਜ਼ਮੀਨ ਤੇ ਬਣੇ ਪੀਸੀਏ ਸਟੇਡੀਅਮ ਦੇ ਵਿੱਚ ਤੇਤੀ ਹਜ਼ਾਰ ਲੋਕਾਂ ਦੇ ਬੈਠਣ ਦੀ ਖਮਤਾ ਹੈ ਤੇ ਤੇਈ ਤਰੀਕ ਨੂੰ ਇਸ ਦੇ ਅੰਦਰ ਪਹਿਲਾ ਮੈਚ ਹੋਇਆ ਸੀ। ਦੱਸਿਆ ਇਹ ਵੀ ਜਾਂਦਾ ਹੈ ਕਿ ਸਟੇਡੀਅਮ ਨੇ ਤੇ ਮੈਦਾਨ ਦੇ ਅੰਦਰ ਛੇ ਟਾਵਰ ਲਾਈਟਸ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੀ ਰੋਸ਼ਨੀ ਵੀ ਕਾਫੀ ਵੱਧ ਹੁੰਦੀ ਹੈ। ਐਂਟਰੀ ਦੇ ਲਈ ਇੱਥੇ ਬਾਰਾਂ ਗੇਟ ਬਣਾਏ ਗਏ ਨੇ ਤੇ ਫੈਨਸ ਤੇ ਪਲੇਅਰਸ ਦੀ ਐਂਟਰੀ ਵੱਖੋ ਵੱਖਰੇ ਗੇਟ ਨਾਲ ਹੁੰਦੀ ਹੈ। Jagbani ਟੀਵੀ ਲਈ ਨਿਊ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।